Hello guys, welcome back to my mini vlog. ਹਾਂਜੀ ਗਾਇਸ, ਅੱਜ ਅਸੀਂ ਬਣਾਉਣ ਜਾ ਰਹੇ ਹਾਂ ਆਲੂ ਪਕੌੜਿਆਂ ਦੀ ਸਬਜ਼ੀ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਕੁੱਕਰ ਦੇ ਵਿੱਚ ਤੇਲ ਨੂੰ ਤੇਲ ਨੂੰ ਪਾਇਆ ਤੇ ਤੇਲ ਗਰਮ ਹੋ ਚੁੱਕਾ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਪਿਆਜ਼।
ਸਾਈਡ ਤੇ ਕਰ ਲਓ ਹੱਥ।
ਪਿਆਜ਼, ਜੀਰਾ, ਅਦਰਕ, ਲਸਣ, ਗ੍ਰੀਨ ਚਿੱਲੀ। ਹਾਂਜੀ, ਇਸ ਤੋਂ ਬਾਅਦ ਆਪਾਂ ਪਾਵਾਂਗੇ ਟਮਾਟਰ।
ਰਬੜ ਖੋਲ
ਇਸ ਤੋਂ ਬਾਅਦ ਵਿੱਚ ਪਾਵਾਂਗੇ ਆਪਾਂ ਮਸਾਲੇ। ਆਪਾਂ ਕਲਰ ਦੇਣ ਲਈ ਥੋੜੀ ਜਿਹੀ ਰੈੱਡ ਚਿੱਲੀ ਪਾਈ ਹੈ, ਰੈੱਡ ਚਿੱਲੀ ਪਾਊਡਰ। ਹਾਂਜੀ, ਹੁਣ ਸਾਡਾ ਤੜਕਾ ਲੱਗ ਕੇ ਰੈਡੀ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਪਾਣੀ। ਆਪਾਂ ਪਾਵਾਂਗੇ ਪਾਣੀ। ਥੋੜੇ ਜਿਹੇ ਆਪਾਂ ਆਲੂਆਂ ਨੂੰ ਫਰਾਈ ਕਰਾਂਗੇ ਤੜਕੇ ਦੇ ਵਿੱਚ ਹੀ। ਬਾਅਦ ਵਿੱਚ ਪਾਵਾਂਗੇ ਆਪਾਂ ਪਕੌੜੇ।
ਹੁਣ ਅਸੀਂ ਲਾਵਾਂਗੇ ਕੁੱਕਰ ਦੀਆਂ ਦੋ ਸੀਟੀਆਂ।
ਹੁਣ ਅਸੀਂ ਕੁੱਕਰ ਦਾ ਢੱਕਣ ਲਗਾਵਾਂਗੇ, ਦੋ ਸੀਟੀਆਂ ਲਗਾਵਾਂਗੇ ਤਾਂ ਸਬਜ਼ੀ ਦੋ ਸੀਟੀਆਂ ਦੇ ਵਿੱਚ ਬਣ ਕੇ ਰੈਡੀ ਹੋ ਜਾਊਗੀ। ਥੋੜਾ ਜਿਹਾ ਪਾਣੀ ਪਾਵਾਂਗੇ। ਹੁਣ ਆਪਾਂ ਕੁੱਕਰ ਦਾ ਢੱਕਣ ਲਗਾਵਾਂਗੇ। ਇਸ ਤੋਂ ਬਾਅਦ ਵਿੱਚ ਆਪਾਂ ਦੋ ਸੀਟੀਆਂ ਲਗਵਾਵਾਂਗੇ। ਸਾਡੀ ਸਬਜ਼ੀ ਬਣ ਕੇ ਰੈਡੀ ਹੋ ਚੁੱਕੀ ਹੈ। ਹਾਂਜੀ, ਬੈਲ ਆਈਕਨ ਤੇ ਕਲਿੱਕ ਕਰਕੇ ਗਾਇਸ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਲਾਈਕ, ਸ਼ੇਅਰ ਤੇ ਕਮੈਂਟਸ। Thank you.